ਮੈਕਸਿਮਮ 40, 41 ਲਾਏ ਸੀ।
ਮੈਂ ਵੀ ਨਾਲ ਹੀ ਹਾਂ ਤੁਹਾਡੇ।
ਫਿਰ 10 ਕੀ ਗੱਲ ਹੈ, 10 ਕੀ ਗੱਲ ਹੈ? ਐਨਰਜੀ ਫੇਰ ਤੋਂ ਆ ਜੂਗੀ। ਚੁੱਪ ਚੁੱਪ, ਐਨਰਜੀ ਕਿਤੇ ਨਹੀਂ ਗਈ, ਫੇਰ ਤੋਂ ਆ ਜੂਗੀ। ਲੋ ਵੀਰੇ, ਤੁਸੀਂ 10 ਕਿਲੋ ਦਾ ਬੈਗ ਚੱਕੋ, 5 ਕਿਲੋ ਦਾ ਬੈਗ ਚੱਕੋ, ਦੋ ਦੋ ਦੇ ਕੈਟਲ ਬੋਲ ਚੱਕ। ਚਲੋ ਚਲੋ, ਰਾਉਂਡ ਸਬਸੇ ਫਾਸਟ। ਫਸਟ ਆਣਾ, ਫਸਟ ਆਣਾ, ਫਸਟ ਆਣਾ। ਚਲੋ ਚਲੋ, ਆਂਦੇ ਰਹੋ। ਤੁਸੀਂ 1 ਮਿੰਟ ਬੈਠ ਜਾਓ, ਤੁਸੀਂ ਬੈਠ ਜਾਓ, 1 ਮਿੰਟ ਬੈਠ ਜਾਓ। ਚਲੋ ਚਲੋ, ਓ ਯਾਰ, ਗੈਪ ਬਣਾਓ। ਗੁਰੀ ਰੁਕ, ਸਾਹਿਲ ਰੁਕ। ਹੁਣ ਚਲੋ, ਹੁਣ ਚਲ। ਇਹ ਕੀ ਹੈ? ਇਹ ਕੀ ਹੈ? ਐਵੇਂ ਨਹੀਂ ਲਾਣਾ। ਜ਼ਿਆਦਾ ਮੁੜਨਾ ਵੀ ਨਹੀਂ, ਜ਼ਿਆਦਾ ਸਟ੍ਰੇਟ, ਜ਼ਿਆਦਾ ਮੁੜਨਾ ਵੀ ਨਹੀਂ ਜਾਂ ਸਟ੍ਰੇਟ ਵੀ ਨਹੀਂ ਰਹਿਣਾ। ਇੰਨਾ ਵੀ ਨਹੀਂ ਮੁੜਨਾ, ਨੀਚੇ ਨੀਚੇ ਰਹਿਣਾ ਹੈ।
ਸੁਮੋ।
ਠੀਕ ਹੈ, ਚਲੋ ਜਾ। ਜਦ ਮੈਂ ਆਪਾਂ, ਨਹੀਂ, ਇੰਨਾ ਨਹੀਂ ਮੁੜਨਾ, ਥੋੜਾ ਮੁੜਨਾ ਹੈ। ਐਵੇਂ ਲਾਣੇ ਹੈ। ਚਲੋ ਚਲੋ ਚਲੋ। ਲੱਤਾਂ ਨੂੰ ਐਂ ਰੱਖਣਾ ਹੈ ਜਦੋਂ ਉਹ ਲਾਈਨ 'ਚ ਹੋ, ਠੀਕ ਹੈ? ਚੱਲ।
ਫਿਰ ਕਿੰਨੇ ਲਾਣੇ ਸੀ?
10 ਲਾਣੇ ਆ।
ਚਲੋ ਫਿਰ 10 ਲਾਓ, ਬੈਗ ਰੱਖ ਲਓ ਭਾਵੇਂ। ਚਲੋ ਚਲੋ, 10 ਪੂਰੇ ਕਰੋ।
ਬੈਗ ਰੱਖ ਦੋ, 10 ਪੂਰੇ ਕਰ ਦੋ। ਕੈਂਡੀ ਕਿਉਂ ਖਾਈ ਹੈ? ਕੈਂਡੀ ਕਿਉਂ ਖਾਈ ਹੈ? ਹੁਣ ਉਹਦੀ ਵੀ ਆਪਾਂ ਨੂੰ ਕੈਲਰੀਜ਼ ਬਰਨ ਕਰਨੀ ਪੈਣੀ ਹੈ ਅੱਡ ਤੋਂ, ਜਿਹੜੀ ਤੁਸੀਂ ਕੈਂਡੀ ਦੀ ਕੈਲਰੀਜ਼ ਖਾਈਆਂ ਨੇ, ਹੁਣ ਉਹਦੀ ਅੱਡ ਤੋਂ ਬਰਨ ਕਰਨੀਆਂ ਪੈਣਗੀਆਂ। ਚਲੋ ਫਿਰ ਤੁਹਾਡੀ ਕੈਲਰੀਜ਼ ਬਰਨ ਕਰੀਏ। ਹੁਣ ਆਪਾਂ ਕਰਦੇ ਰਹੋ, ਘੱਟ ਨਾ ਕਰੋ। ਪਹਿਲਾਂ ਥੋੜੇ ਜਿਹੇ ਟਾਈਮ ਪੇਨ ਹੁੰਦਾ ਰਹੂਗਾ, ਜਦ ਜਾਓਗੇ ਸਟ੍ਰੈਚਿੰਗ ਕਰਾਉਂਦੇ ਰਵਾਂਗੇ, ਪਰ ਆਣੋਂ ਨਾ ਹਟਿਓ, ਕਿਉਂਕਿ ਜੇ ਤੁਸੀਂ ਆਣੋਂ ਹਟ ਗਏ ਫਿਰ ਤੁਹਾਡੇ ਜ਼ਿਆਦਾ ਪੇਨ ਹੋਣ ਲੱਗ ਜੂਗਾ। ਇਸ ਲਈ ਆਂਦੇ ਰਹੋ, ਥੋੜਾ ਜਿਹਾ ਪੇਨ ਹੋਊਗਾ ਸਾਰੀ ਚੀਜ਼ਾਂ 'ਚ, ਟਰਾਈ ਕਰਦੇ ਰਹੋ। Practice make man perfect. ਇੰਨਾ ਗੈਪ ਠੀਕ ਹੈ? ਘੱਟ ਕਰਾਂ? ਠੀਕ ਹੈ, ਟੱਚ ਕਰਕੇ 1, 2, 3 ਕਰ ਦੋ। ਠੀਕ ਹੈ ਜੀ, ਐਂ ਕਰਦੇ ਰਹੋ। ਪਾਣੀ ਪੂਣੀ ਪੀ ਲਓ ਸਾਰੇ, ਕਿਉਂਕਿ ਹੁਣ ਆਪਾਂ ਗੇਮ ਵੀ ਕਾਰਡੀਓ ਵਾਲੀ ਕਰਾਂਗੇ। ਮੇਰੀ ਹੈਲਪ ਕਰੋ ਸਰਕਲ ਬਣਾਉਣ ਚ। Out, in, out, in, out, out, in, out, in, out, in, Out, in, out, in, out, in, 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 in.
Out ਹੋ ਗਏ।
Out, out, in, out, in, out, in, out, in, in. Winner.
ਬਸ ਉਹ ਫਾਈਨਲ।
ਦੋ, ਤਿੰਨ, ਚਾਰ, ਪੰਜ, ਛੇ, 6.5, 6.75, 7, 8, 9, 10। ਚਲੋ ਸਕੁਐਟ, ਨਾਰਮਲ ਸਕੁਐਟ।
ਜੰਪਿੰਗ ਸਕੁਐਟ ਲਾਵਾਂਗੇ।
ਚਲੋ ਜੰਪਿੰਗ ਸਕੁਐਟ। ਇੱਕ, ਚਾਰ, ਪੰਜ, ਛੇ, ਸੱਤ, ਅੱਠ, ਨੌ, 10। ਚਲੋ ਜੰਪਿੰਗ, ਜੰਪਿੰਗ ਕਰਦੇ ਰਹੋ। ਇੱਧਰ ਹੋ ਜਾਓ ਥੋੜਾ ਜਿਹਾ।
ਰਾਊਂਡ 'ਚ ਰਹੋ ਨਾ।
ਰਾਊਂਡ 'ਚ ਹੀ ਰਹੋ।
ਚਲੋ, ਚਲੋ, ਸਟਾਰਟ।
ਜੰਪਿੰਗ ਕਰਦੇ ਰਹੋ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10। ਚਲੋ, 10 ਜੰਪਿੰਗ ਸਕੁਐਟ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10। ਚਲੋ ਜੰਪਿੰਗ, ਜੰਪਿੰਗ। ਇੱਕ, ਦੋ, ਤਿੰਨ, ਚਾਰ, ਪੰਜ। ਚਲੋ 10 ਜੰਪਿੰਗ ਸਕੁਐਟ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10। ਚਲੋ ਜੰਪਿੰਗ 5 ਸੈਕਿੰਡ ਦੀ। ਚਲੋ, ਇੱਕ, ਦੋ, ਤਿੰਨ, ਚਾਰ, ਪੰਜ। ਚਲੋ ਹੁਣ ਪੰਜ ਜੰਪਿੰਗ ਸਕੁਐਟ। ਇੱਕ, ਦੋ, ਤਿੰਨ, ਤਿੰਨ, ਚਾਰ, ਪੰਜ, ਛੇ, ਸੱਤ। ਚਲੋ 5 ਸੈਕਿੰਡ ਦੀ ਜੰਪਿੰਗ। ਇੱਕ, ਦੋ, ਤਿੰਨ, ਚਾਰ, ਪੰਜ। ਚਲੋ ਪੰਜ ਜੰਪਿੰਗ ਸਕੁਐਟ। ਇੱਕ, ਦੋ, ਤਿੰਨ, ਚਾਰ, ਪੰਜ। ਚਲੋ ਜੰਪਿੰਗ। ਇੱਕ, ਦੋ, ਤਿੰਨ, ਚਾਰ, ਪੰਜ। ਚਲੋ ਜੰਪਿੰਗ ਸਕੁਐਟ। ਇੱਕ, ਦੋ, ਤਿੰਨ, ਚਾਰ, ਪੰਜ। ਜੰਪਿੰਗ। ਇੱਕ, ਦੋ, ਤਿੰਨ, ਚਾਰ, ਪੰਜ। ਜੰਪਿੰਗ ਸਕੁਐਟ। ਇੱਕ, ਦੋ, ਤਿੰਨ।